Muskabad ਦੀ ਹੱਦ ਵਿੱਚ ਬਾਇਓਗੈਸ ਪਲਾਂਟ ਲਗਾਉਣ ਦਾ ਵਿਰੋਧ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਚੰਡੀਗੜ੍ਹ ਲੁਧਿਆਣਾ ਨੈਸ਼ਨਲ ਹਾਈਵੇ ਉੱਪਰ ਰੋਸ ਪ੍ਰਦਰਸ਼ਨ ਕਰਦਿਆਂ ਧਰਨਾ ਲਗਾਇਆ। ਪਿੰਡਾਂ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਇਸ ਪਲਾਂਟ ਦੇ ਲੱਗਣ ਨਾਲ ਇਲਾਕੇ ਅੰਦਰ ਬਿਮਾਰੀਆਂ ਦੀ ਭਰਮਾਰ ਹੋ ਜਾਏਗੀ ਅਤੇ ਬਿਮਾਰੀਆਂ ਫੈਲਣਗੀਆਂ, ਪ੍ਰਦੂਸ਼ਣ ਵੀ ਕਾਫੀ ਜ਼ਿਆਦਾ ਵੱਧ ਜਾਏਗਾ, ਜਿਸ ਨਾਲ ਉਹਨਾਂ ਦਾ ਜਿਊਣਾ ਮੁਸ਼ਕਲ ਹੋ ਜਾਏਗਾ। ਕੁਝ ਹੀ ਦੂਰੀ ਤੇ ਰਿਹਾਇਸ਼ੀ ਇਲਾਕਾ ਹੋਣ ਕਾਰਨ ਗੈਸ ਲੀਕ ਹੋਣ ਨਾਲ ਵੱਡਾ ਹਾਦਸਾ ਵਾਪਰ ਸਕਦਾ ਹੈ। ਇਸ ਕਾਰਨ ਉਹ ਕਿਸੇ ਵੀ ਕੀਮਤ ਤੇ ਗੈਸ ਪਲਾਂਟ ਨਹੀਂ ਲੱਗਣ ਦੇਣਗੇ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਤਰੱਕੀ ਕਰਨਾ ਚਾਹੁੰਦੀ ਹੈ ਤਾਂ ਉਦਯੋਗਿਕ ਖੇਤਰ ਵਿੱਚ ਅਜਿਹੇ ਪਲਾਂਟ ਬਣਾਏ ਜਾਣ, ਬਾਕੀ ਪਏ ਉਦਯੋਗ ਚਾਲੂ ਕੀਤੇ ਜਾਣ।
ਕੀ ਨਾਂ ਜੀ?
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਲੁਧਿਆਣਾ।
ਨੈਸ਼ਨਲ ਹਾਈਵੇ ਜਾਮ ਕੀਤਾ ਗਿਆ, ਕਿਉਂ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਅੱਜ ਦੋ ਕਾਰਨ ਨੇ ਜੀ। ਅਸੀਂ ਕੱਲ੍ਹ ਕਾਲ ਦਿੱਤੀ ਸੀਗੀ ਬਈ ਜੋ ਸਾਡੇ ਪਿੰਡ ਮੁਸਕਾਬਾਦ ਵਿਖੇ ਇੱਕ ਫੈਕਟਰੀ ਲੱਗ ਰਹੀ ਆ, ਜਿਹਦੇ ਖਿਲਾਫ ਅਸੀਂ ਪੂਰੇ 1.5 ਸਾਲ ਤੋਂ ਸੰਘਰਸ਼ ਲੜ ਰਹੇ ਹਾਂ। ਜੋ ਪਿਛਲੇ ਐਸਡੀਐਮ ਸਾਹਿਬ ਸੀਗੇ ਕੁਲਦੀਪ ਸਿੰਘ ਜੀ ਬਾਵਾ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਫੈਕਟਰੀ ਬੰਦ ਰਹੂਗੀ। ਉਹ ਬੰਦ ਵੀ ਰਿਹਾ ਕੰਮ, ਤੇ ਹੁਣ ਕੁਝ ਦਿਨਾਂ ਤੋਂ ਉੱਤੋਂ ਬਾਅਦ ਹੁਣ ਫੇਰ ਕੰਮ ਇਹਦਾ ਸਟਾਰਟਿੰਗ ਕਰਤੀ। ਇਸ ਸੰਬੰਧੀ ਅਸੀਂ ਆਪਣੇ ਪੁਲਿਸ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ ਤੇ ਉਹਨਾਂ ਨੇ ਆ ਕੇ ਬਕਾਇਦਾ ਕੰਮ ਐਸਐਚਓ ਸਾਹਿਬ ਨੇ ਬੰਦ ਕਰਾਤਾ ਸੀ, ਕੋਈ ਵੀ ਇੱਥੇ ਤਣਾਅਪੂਰਨ ਸਥਿਤੀ ਨਾ ਬਣੇ, ਲੋਕ ਆਪਸ ਵਿੱਚ ਉਲਝਣ ਨਾ। ਪਰ ਪਰਸੋਂ ਇੱਥੇ ਮੀਟਿੰਗ ਰੱਖੀ ਸੀ ਐਸਡੀਐਮ ਸਾਹਿਬ ਦੀ ਆਪਣੇ ਪਿੰਡ ਮੁਸਕਾਬਾਦ ਵਿਖੇ, ਤੇ ਉਹਨਾਂ ਨੇ ਬਹੁਤ ਹੀ ਗੈਰ ਜ਼ਿੰਮੇਵਾਰ ਯਾਨੀ ਕਿ ਰਵੱਈਏ ਦੇ ਨਾਲ ਉਹ ਆਏ ਨੇ। ਉਹਨਾਂ ਨੇ ਲੋਕਾਂ ਦੀ ਗੱਲਬਾਤ ਨਹੀਂ ਸੁਣੀ ਹੈਗੀ ਵਧੀਆ ਢੰਗ ਦੇ ਨਾਲ, ਤੇ ਲੋਕਾਂ ਨੂੰ ਕਹਿੰਦੇ ਮੈਂ ਫੈਕਟਰੀ ਦੇਖ ਕੇ ਆਉਣਾ ਵਾ। ਉੱਥੇ ਫੈਕਟਰੀ ਦੇਖਣ ਗਏ ਨੇ ਤੇ ਬਾਅਦ ਦੇ ਵਿੱਚ ਆਏ ਨਹੀਂ ਤੇ ਆਪਣਾ ਸਿੱਧਾ ਹੀ ਘਰ ਨੂੰ ਲੰਘ ਗਏ। ਇੱਕ ਜਿਹੜੇ ਸਾਡੀ ਮੈਂ ਜਥੇਬੰਦੀ ਵੱਲੋਂ ਸਾਨੂੰ ਇਤਰਾਜ਼ ਆ, ਉਹਨਾਂ ਨੇ ਸਾਡੇ ਜੱਟਾਂ ਨੂੰ ਮੂਰਖ ਕਿਹਾ ਵੀ ਅਨਪੜ੍ਹ ਜੱਟ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਅਸੀਂ ਇਸ ਚੀਜ਼ ਨੂੰ ਆਪਣੀ ਸਾਡੀ ਕਮਿਊਨਿਟੀ ਨੂੰ ਉਹਨਾਂ ਨੇ ਬਹੁਤ ਬੜਾ ਘਟੀਆ ਸ਼ਬਦ ਕਿਹਾ, ਸਾਨੂੰ ਮੂਰਖ ਕਿਹਾ ਗਿਆ ਕਿਸਾਨਾਂ ਨੂੰ। ਅਸੀਂ ਇਹਦਾ ਸੰਯੁਕਤ ਮੋਰਚੇ ਨਾਲ ਮੇਰੀ ਰਾਜੇਵਾਲ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਮੈਂ ਆਪਣੇ ਸੀਨੀਅਰ ਲੀਡਰਾਂ ਨਾਲ ਵੀ ਗੱਲ ਕਰੀ ਆ। ਸਾਡੇ ਸਾਰੇ ਪਿੰਡਾਂ ਦੇ ਵਿੱਚ ਇਸ ਚੀਜ਼ ਦਾ ਬਹੁਤ ਵੱਡਾ ਵਿਰੋਧ ਆ। ਅਸੀਂ ਉਹਨਾਂ ਤੋਂ ਮਾਫੀ ਵੀ ਮੰਗਾਉਣੀ ਆ ਤੇ ਉਹਨਾਂ ਦਾ ਇੱਥੋਂ ਤਬਾਦਲਾ ਵੀ ਚਾਹੁੰਦੇ ਆ। ਤੇ ਜਿਹੜੀ ਫੈਕਟਰੀ ਦੀ ਗੱਲ ਹੋ ਗਈ, ਸਾਡੀ ਕੋਰੀ ਨਾਮ ਆ ਜੀ, ਚਾ ਅਸੀਂ ਹੁਣ ਕਿਸੇ ਨਾਲ ਮੀਟਿੰਗ ਨਹੀਂ ਕਰਨੀ ਹੈਗੀ। ਜੇ ਕਹਿਣਗੇ ਐਸਡੀਓ ਨਾਲ ਕਰ ਲਓ ਜਾਂ ਕਿਸੇ ਹੋਰ ਨਾਲ, ਅਸੀਂ ਕਿਸੇ ਨਾਲ ਮੀਟਿੰਗ ਨਹੀਂ ਕਰਨੀ। ਅਸੀਂ ਉੱਥੇ ਫੈਕਟਰੀ ਲੱਗਣ ਨਹੀਂ ਦੇਣੀ। ਜੇ ਕੋਈ ਉੱਥੇ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰੂਗਾ, ਉੱਥੇ ਕੋਈ ਵੀ ਗੱਲ ਹੁੰਦੀ ਆ, ਲੋਕ ਆਪਸ ਵਿੱਚ ਹੀ ਉਲਝਦੇ ਨੇ, ਤਾਂ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਧਰਨਾ ਕਿੰਨੀ ਦੇਰ ਤੱਕ ਚੱਲੇਗਾ?
ਧਰਨੇ ਦਾ ਕੋਈ ਟਾਈਮ ਨਹੀਂ ਜੀ ਹੈਗਾ, ਇਹ ਖੁੱਲ੍ਹਾ ਚੱਲੂਗਾ। ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨਦੇ, ਓਨਾ ਚਿਰ ਅਸੀਂ ਧਰਨਾ ਚਲਾਵਾਂਗੇ।
ਜੇ ਮੰਗਾਂ ਨਾ ਮੰਨੀਆਂ ਗਈਆਂ, ਅੱਜ ਕੋਈ ਨਾ ਗੱਲ ਕਰਨ ਆਏ?
ਬੇਸ਼ੱਕ ਅਸੀਂ ਇੱਥੇ ਹੀ ਬੈਠੇ ਜੀ, ਟੈਂਟ ਲਾ ਦਾਂਗੇ, ਤੁਹਾਨੂੰ ਦਿਖਾ ਦਾਂਗੇ। ਉੱਥੇ ਸਾਡੇ ਬੰਦੇ ਬੈਠੇ ਹੀ ਨੇ ਸ਼ੰਭੂ ਬਾਰਡਰ ਦੇ ਉੱਤੇ, ਅਸੀਂ ਇੱਥੇ ਬਹਿ ਜਾਂਗੇ, ਕੋਈ ਚੱਕਰ ਨਹੀਂ।
ਜਿਵੇਂ ਤੁਸੀਂ ਹੁਣ ਰੋਡ ਤੇ ਬੈਠੇ, ਰੋਡ ਜਾਮ ਕੀਤਾ ਹੈ ਲੁਧਿਆਣਾ ਚੰਡੀਗੜ੍ਹ ਹਾਈਵੇ, ਉਹਦੀ ਛੂਟ ਕੀ ਦਿੱਤੀ ਜਾਊਗੀ?
ਹਾਂਜੀ, ਛੂਟ ਇਹਦੇ ਵਿੱਚ ਦੇਖੋ, ਜੇ ਕਿਸੇ ਨੇ ਵਿਦੇਸ਼ ਯਾਤਰਾ ਜਾਣਾ ਵਾ ਉਹਨਾਂ ਨੂੰ ਛੂਟ ਆ, ਕੋਈ ਮੁਲਾਜ਼ਮ ਆ ਉਹਨਾਂ ਨੂੰ ਦਿੱਤੀ ਜਾਊਗੀ, ਇੱਕ ਐਮਰਜੈਂਸੀ ਹੈ ਕਿਸੇ ਨੂੰ, ਕਿਸੇ ਨੂੰ ਮੈਡੀਕਲ ਆ, ਉਹਨਾਂ ਨੂੰ ਵੀ ਦਿੱਤੀ ਜਾਊਗੀ, ਜਾਂ ਕਿਸੇ ਦੀ ਕੋਈ ਪਰਸਨਲ ਅਪਾਇੰਟਮੈਂਟ ਆ, ਕਿਉਂਕਿ ਰਾਹ ਪੰਜਾਬ ਦੇ ਕਾਫੀ ਬੰਦ ਨੇ, ਅਸੀਂ ਉਹਨਾਂ ਨੂੰ ਕੱਢਾਂਗੇ।
ਮਾਲਵਿੰਦਰ ਸਿੰਘ, ਸਰਪੰਚ ਮੁਸ਼ਕਾਬਾਦ ਜੀ।
ਸਰਪੰਚ ਸਾਹਿਬ, ਅਜੇ ਰੋਡ ਦੇ ਉੱਪਰ ਧਰਨਾ ਲਾਇਆ ਗਿਆ, ਕੀ ਕਾਰਨ ਆ?
ਇਹ ਸਾਡੇ ਪਿੰਡ ਦੇ ਬਿਲਕੁਲ ਨਜ਼ਦੀਕ ਇੱਕ ਗੈਸ ਫੈਕਟਰੀ ਲੱਗ ਰਹੀ ਹੈ ਜੀ। ਅਸੀਂ ਬਹੁਤ ਵਾਰੀ ਵਿਰੋਧ ਕਰ ਚੁੱਕੇ ਹਾਂ ਉਹਦਾ, 2 ਸਾਲ ਤੋਂ ਇਹ ਕੰਮ ਚੱਲ ਰਿਹਾ, ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਹੁਣ ਸਾਡੇ ਨਾਲ ਪਬਲਿਕ ਮੀਟਿੰਗ ਰੱਖੀ ਸੀ ਪਰਸੋਂ ਪਿੰਡ, ਉਹਦੇ ਵਿੱਚ ਐਸਡੀਐਮ ਸਾਹਿਬ ਸਾਨੂੰ ਸਾਰਿਆਂ ਨੂੰ ਉੱਥੇ ਛੱਡ ਕੇ, ਸਾਰਾ ਪ੍ਰਸ਼ਾਸਨ ਬੈਠਿਆਂ ਨੂੰ ਛੱਡ ਕੇ ਉੱਥੋਂ ਆ ਗਿਆ। ਸਾਡੀ ਕੋਈ ਸੁਣਵਾਈ ਨਹੀਂ ਕਿਸੇ ਨੇ ਕਰੀ।
ਤੁਸੀਂ ਕਿੰਨੀ ਦੇਰ ਤੋਂ ਸੰਘਰਸ਼ ਕਰ ਰਹੇ ਹੋ?
ਸਾਨੂੰ ਲਗਭਗ ਡੇਢ ਦੋ ਸਾਲ ਹੋ ਗਏ ਜੀ।
ਤੁਹਾਨੂੰ ਪ੍ਰਸ਼ਾਸਨ ਪਹਿਲਾਂ ਕੀ ਤੁਹਾਨੂੰ ਆਸ਼ਵਾਸਨ ਦਿੰਦਾ ਰਿਹਾ?
ਕਹਿੰਦੇ ਵੀ ਕੰਮ ਬੰਦ ਕਰਾਵਾਂਗੇ ਅਸੀਂ, ਜਦੋਂ ਕੁਛ ਟਾਈਮ ਬੰਦ ਹੁੰਦਾ ਫਿਰ ਕੰਮ ਚਲਵਾ ਦਿੰਦੇ ਨੇ।
ਫੈਕਟਰੀ ਨੂੰ ਬੰਦ ਕਰਾਉਣ ਦਾ ਕਾਰਨ ਕੀ ਹੈ?
ਉਹ ਜੀ ਬਿਲਕੁਲ ਪਿੰਡ ਦੇ ਨੇੜੇ ਹੈ, ਗੈਸ ਪਲਾਂਟ ਹੈ। ਸਾਡਾ ਏਰੀਆ ਹੈ ਸਬਜ਼ੀ ਵਾਲਾ, ਗ੍ਰੀਨ ਜ਼ੋਨ ਏਰੀਆ ਹੈ, ਸਬਜ਼ੀ ਵਾਲੀ ਸਾਰੀ ਬੈਲਟ ਹੈ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਵਾਤਾਵਰਨ ਖਰਾਬ ਹੋਵੇ। ਉਹਦੇ ਨਾਲ ਤੋਂ ਫੈਕਟਰੀਆਂ ਦਾ ਅਸੀਂ ਪਤਾ ਕੀਤਾ ਉਹ ਚੱਲਦੀਆਂ ਨੇ, ਉੱਥੋਂ ਲੋਕਾਂ ਦਾ ਰਹਿਣਾ ਦੁੱਭਰ ਹੋ ਗਿਆ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਵੀ ਨਰਕ ਬਣ ਜਾਵੇ ਜੀ।
ਕੀ ਨੁਕਸਾਨ ਨੇ ਫੈਕਟਰੀ ਦੇ?
ਉਹਦਾ ਜੀ ਪਹਿਲਾਂ ਤਾਂ ਪੋਲਿਊਸ਼ਨ ਬਹੁਤ ਜ਼ਿਆਦਾ ਹੈ, ਆਲੇ ਦੁਆਲੇ ਗੋਹਾ ਲਿਆ ਕੇ ਪਾਉਣਾ, ਧਰਤੀ 'ਚ ਪਾਣੀ ਪਾਉਣਾ, ਸਭ ਕੁਝ ਕਰਦੇ ਨੇ ਬਾਅਦ ਵਿੱਚ ਫੈਕਟਰੀ ਵਾਲੇ।
ਪਰ ਪ੍ਰਸ਼ਾਸਨ ਪਰਸੋਂ ਜਦੋਂ ਆਈ ਸੀ ਐਸ ਉਹਨਾਂ ਦਾ ਕਹਿਣਾ ਕਿ ਮਾਪਦੰਡ ਪੂਰੇ ਕੀਤੇ ਹੋਏ ਨੇ ਫੈਕਟਰੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਕੁਝ ਆਪਾਂ ਨੂੰ ਕੋਈ ਸਰਟੀਫਿਕੇਟ ਮਿਲਦਾ ਜਾਂ ਕੁਝ ਮਿਲਦਾ, ਸਭ ਲੋਕਾਂ ਨੂੰ ਪਤਾ ਵੀ ਕਿਵੇਂ ਮਿਲਦੇ ਨੇ। ਕੋਈ ਲੋਕਾਂ ਦਾ ਧਿਆਨ ਕੋਈ ਰੱਖਦਾ ਨਹੀਂਗਾ। ਸਿਰਾਂ ਦਾ ਜਿਹੜੀ ਜੀਰੇ ਫੈਕਟਰੀ ਚੱਲਦੀ ਸੀ, ਉਹਦੇ ਵੀ ਪੂਰੇ ਮਾਪਦੰਡ ਸੀ। ਉੱਥੇ ਕੀ ਹੋਇਆ ਉਹਦੇ ਵਿੱਚ? ਅਸੀਂ ਉਹ ਪੋਜੀਸ਼ਨ ਨਹੀਂ ਚਾਹੁੰਦੇ, ਅਸੀਂ ਕਹਿੰਦੇ ਹੁਣੇ ਕੰਮ ਬੰਦ ਹੋ ਜਾਵੇ।
ਤੁਹਾਡੇ ਪਿੰਡ ਦੀ ਆਬਾਦੀ ਕਿੰਨੀ ਹੈ?
ਸਾਡੇ ਪਿੰਡ ਦੀ ਹੋ ਗਈ 2500, 3000 ਦੇ ਲਗਭਗ, 2700।
ਤੁਹਾਡਾ ਇਕੱਲਾ ਪਿੰਡ ਸੰਘਰਸ਼ ਤੇ ਬੇਟਾ ਜੀ, ਹੋਰ ਪਿੰਡ?
ਨਹੀਂ, ਸਾਡੇ ਨਾਲ ਸਾਡੇ ਨਾਲ ਸਾਰਾ ਏਰੀਆ ਦੇ ਨਾਲ ਸਿਵੀਆਂ ਹੋ ਗਿਆ, ਟੱਪਰੀਆਂ ਹੋ ਗਿਆ ਜੀ, ਸਾਰੇ ਪਿੰਡ ਸਾਡੇ ਨਾਲ।
ਜੀ ਹੁਣ ਤਾਂ
ਬਾਰੇ ਮੌਜੂਦਾ ਸਰਕਾਰ ਨਾਲ ਵੀ ਗੱਲਬਾਤ ਕੀਤੀ?
ਨਹੀਂ, ਮੌਜੂਦਾ ਸਰਕਾਰ ਨਾਲ ਤਾਂ ਹਾਂਜੀ।
ਅਸੀਂ ਦੇਖੋ ਜੀ, ਕੱਲ੍ਹ ਵੀ ਐਮਐਲਏ ਸਾਹਿਬ ਨੂੰ ਅਸੀਂ ਫੋਨ ਕਰਿਆ ਸੀ ਵੀ ਦੇਖੋ ਜੀ, ਪੋਜੀਸ਼ਨ ਆ ਬਣ ਸਕਦੀ ਹੈ ਕੱਲ੍ਹ ਨੂੰ। ਉਹ ਕਹਿੰਦੇ ਮੈਂ ਚੰਡੀਗੜ੍ਹ ਮੈਂ ਆ ਕੇ ਦੇਖੂੰਗਾ। ਉਹਦੇ ਸਾਡੇ ਨਾਲ ਕਿਸੇ ਨੇ ਕੋਈ ਰਾਬਤਾ ਨਹੀਂ ਕਾਇਮ ਕੀਤਾ।
ਤੁਸੀਂ ਕਦੋਂ ਤੱਕ ਤੁਹਾਡਾ ਧਰਨਾ ਚੱਲਣਾ?
ਜਦੋਂ ਤੱਕ ਸਾਨੂੰ ਪੂਰਾ ਰਾਸ਼ਨ ਨਹੀਂ ਮਿਲਦਾ, ਸਾਡੇ ਹੱਕ ਸੁਣੇ ਜਾਣਗੇ।
ਹੁਣ ਕਿੰਨੇ ਵਜੇ ਦੇ ਬੈਠੇ ਹੋ ਤੁਸੀਂ? ਕਿੰਨੇ ਟਾਈਮ ਦੇ ਬੈਠੇ ਹੋ?
ਉਹ ਘੰਟੇ ਹੋ ਗਏ ਜੀ।
ਕੋਈ ਮਿਲਣ ਆਇਆ ਪ੍ਰਸ਼ਾਸਨ?
ਨਹੀਂ, ਕੋਈ ਨਹੀਂ ਆਇਆ।
ਜੇ ਨਾ ਆਏ ਫਿਰ ਕੀ ਕੀਤਾ ਜਾਊਗਾ?
ਹੋਰ ਅਸੀਂ ਹੋਰ ਚੇਂਜ ਕਰਨਗੇ, ਸੰਘਰਸ਼ ਚੇਂਜ ਕਰਾਂਗੇ ਹੋਰ।
ਹਾਂਜੀ, ਨਿਰਮਲ ਸਿੰਘ ਹੈ ਜੀ, ਮੁਸ਼ਕਾਬਾਦ।
ਨਿਰਮਲ ਸਿੰਘ ਜੀ, ਅੱਜ ਤੁਸੀਂ ਰੋਡ ਤੇ ਬੈਠੇ ਹੋ, ਲੇਡੀਜ਼ ਵੀ ਨਾਲ ਨੇ, ਕੀ ਕਾਰਨ ਆ ਰੋਡ ਤੇ ਆਉਣ ਦਾ?
ਇਹ ਸਾਡੇ ਨਾਲ ਇੱਕ ਗੈਸ ਫੈਕਟਰੀ ਲੱਗ ਰਹੀ ਹੈ, ਫੈਕਟਰੀ ਗੈਸ, ਜੋ ਪਿਛਲੇ 2 ਸਾਲ ਤੋਂ ਇਹਨਾਂ ਨੇ ਕਹਿੰਦੇ ਅਪਰੂਵਲ ਅਸੀਂ ਕਰਾਉਣ ਲੱਗੇ ਹੋਏ ਹਾਂ, ਪਰ ਸਾਡਾ ਸੰਘਰਸ਼ ਉਦੋਂ ਵੀ ਚੱਲਦਾ। ਸਾਡੇ ਪਹਿਲਾਂ ਵੀ ਸਾਡੀ ਮੀਟਿੰਗ ਹੋ ਰਹੀ ਸੀ, ਮੀਟਿੰਗ ਹੋਈ ਆ ਸਾਡੀ, ਜਿਹਦੇ ਵਿੱਚ ਐਮਐਲਏ ਸਾਹਿਬ ਖੁਦ ਆਏ ਸੀਗੇ ਸਾਡੇ ਕੋਲ। ਉਹ ਵੀ ਇਹੀ ਕਹੇ, ਆਸ਼ਵਾਸਨ ਦੇ ਕੇ ਗਏ ਸੀਗੇ ਵੀ ਭਾਈ ਇਹ ਫੈਕਟਰੀ ਇੱਥੋਂ ਬੰਦ ਹੋ ਜੂਗੀ, ਕੰਮ ਨਹੀਂ ਚੱਲੂਗਾ। ਉਹਨਾਂ ਨੇ ਐਸਡੀਐਮ ਸਾਹਿਬ ਨੂੰ ਕੀ ਕਿਹਾ ਸੀ, ਐਸਡੀਐਮ ਸਾਹਿਬ ਹੁਣ ਬਦਲ ਕੇ ਦੁਬਾਰਾ ਹੋਰ ਨਵੇਂ ਆ ਗਏ। ਉਹ ਜਿਹੜੇ ਪੁਰਾਣੇ ਸੀਗੇ ਉਹਨਾਂ ਨੂੰ ਸਾਰੀ ਸਥਿਤੀ ਦਾ ਪਤਾ ਸੀਗਾ, ਉਹ ਬੰਦ ਕਰ ਗਏ ਸੀਗੇ। ਪਰ ਇਹ ਜਿਹੜੇ ਐਸਡੀਐਮ ਸਾਹਿਬ ਨੇ, ਇਹ ਪਰਸੋਂ ਆਏ ਸੀਗੇ, ਲੋਕਾਂ ਦੀ ਮੀਟਿੰਗ ਹੋਈ ਸੀਗੀ, ਪਰ ਉਹ ਪਹਿਲਾਂ ਸਾਡੇ ਕੋਲ ਉੱਧਰ ਗਏ ਫੈਕਟਰੀ ਦੇ ਵਿੱਚ, ਉੱਥੋਂ ਸਿੱਧਾ ਹੀ ਵਾਪਸ ਆ ਗਏ। ਉਹਨਾਂ ਨੇ ਕੋਈ ਗੱਲਬਾਤ ਨਹੀਂ ਕਰੀ ਹੈਗੀ, ਨਾ ਆਸ਼ਵਾਸਨ ਦਿੱਤਾ ਵੀ ਬੰਦ ਕਰਦੇ ਆ, ਨਾ ਕੰਮ ਚਲਾਉਣ ਬਾਰੇ, ਸਿੱਧਾ ਬਸ ਫੈਕਟਰੀ ਗਏ, ਚਲੇ ਆ ਗਏ, ਮੁੜ ਕੇ ਆ ਗਏ।
ਇਹ ਫੈਕਟਰੀ ਕਿਹਦੇ ਵੱਲੋਂ ਲਗਾਈ ਜਾ ਰਹੀ ਹੈ?
ਇਹ ਸਾਡੇ ਪਿੰਡ ਦਾ ਹੀ ਇੱਕ ਕਹਿੰਦੇ ਹੈਗਾ ਪਹਿਲਾਂ ਕਿਸਾਨ ਮਜ਼ਦੂਰ ਆਪਣਾ ਹੈਗਾ ਯੂਨੀਅਨ ਦਾ ਉਹਦਾ ਡੈਡੀ ਸੀਗਾ, ਉਹਨਾਂ ਦੇ ਮੁੰਡਿਆਂ ਵੱਲੋਂ ਲਵਾਈ ਗਈ ਹੈ।
ਕੀ ਤੁਹਾਨੂੰ ਪਹਿਲਾਂ ਪਤਾ ਸੀ ਵੀ ਫੈਕਟਰੀ ਇਸ
ਨਹੀਂ, ਸਾਡੇ ਪਿੰਡ ਨੂੰ ਈਵਨ ਨਾਲ ਦੇ ਗੁਆਂਢੀ ਨੂੰ ਵੀ ਪਤਾ ਨਹੀਂ ਸੀ ਵੀ ਉਰੇ ਫੈਕਟਰੀ ਲੱਗੂਗੀ।
ਤੁਹਾਡਾ ਸੰਘਰਸ਼ ਕਿੰਨੇ ਟਾਈਮ ਪਹਿਲਾਂ ਸ਼ੁਰੂ ਹੋਇਆ?
ਸਾਡਾ 1.5-2 ਸਾਲ ਹੋ ਗਏ।
ਤੇ ਹੁਣ ਪ੍ਰਸ਼ਾਸਨ ਵੱਲੋਂ ਕੀ ਕੀਤਾ ਜਾ ਰਿਹਾ?
ਅਜੇ ਤਾਂ ਕੁਛ ਵੀ ਨਹੀਂ ਕਰਿਆ ਜਾ ਰਿਹਾ। ਉਹ ਤਾਂ ਪ੍ਰਸ਼ਾਸਨ ਤਾਂ ਪੱਬਾਂ ਭਾਰ ਹੋਇਆ ਵੀ ਫੈਕਟਰੀ ਅਸੀਂ ਲਾਉਣੀ ਹੈ।
ਪ੍ਰਸ਼ਾਸਨ ਦਾ ਇਹ ਵੀ ਗੱਲ ਕਹਿਣਾ ਹੈ ਕਿ ਅਸੀਂ ਤਾਂ ਪੰਜਾਬ ਨੂੰ ਤਰੱਕੀ ਰਾਹ ਤੇ ਲੈ ਕੇ ਜਾ ਰਹੇ ਹਾਂ।
ਤਰੱਕੀ ਦੇ ਰਾਹ ਤੇ ਜਿੱਥੇ ਜਿੱਥੇ ਇਹਦਾ ਬਣਦਾ ਉੱਥੇ ਪ੍ਰੋਵਾਈਡ ਕੀਤੀ ਜਾਵੇ ਫੈਕਟਰੀ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਪਿੰਡ ਦੇ ਨਾਂ ਨੇੜੇ ਲਾਓ। ਅਸੀਂ ਇਹ ਵੀ ਸਹਿਮਤ ਹੋ ਗਈ, ਸਾਰਾ ਪਿੰਡ ਸਹਿਮਤ ਹੋ ਗਿਆ ਸੀਗਾ ਵੀ 1.5-2 ਕਿਲੋਮੀਟਰ ਅੱਗੇ ਲੈ ਜਾਓ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਜੇ ਅੱਜ ਨਾ ਮੰਨਿਆ ਗਿਆ ਫਿਰ ਕੀ ਸਿਲਸਿਲਾ ਕਦੋਂ?
ਕਿਉਂ ਬੈਠੇ ਹਾਂ ਲਗਾਤਾਰ, ਕੋਈ ਗੱਲ ਨਹੀਂ।